תודה רבה okay. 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 아름다움. 마라카 음. ਜਾ ਦਈਏ ਰੱਖੀ ਹਾਂ ਸ਼ਾਮ ਦਾ ਸ਼ਾਮ ਦਾ ਲੰਬਾ ਹਮਾਰਾ ਦਰ ਹੈ ਚਲਾਈ 2 2 ਦੇ ਜਾਨ ਤੋਂ ਉਹਨੇ ਆਰ ਫਾਇਰ ਤੋਂ ਆ ਜਾਵੇਂ ਮੈਂ ਜਾਵੇਂ ਬੱਸ ਪੂਰਾ ਟਾਈਮ ਆ ਗਿਆ 715 ਦੇ ਬੈਕ ਸਾਈਡ ਕੈਮਰਾ ਇਹ ਕੱਲਾ ਹੀ ਆ ਨੀਲਾ ਹੈ ਗੱਡੀ ਦਾ ਬਹੁਤ ਲੀਲਾ ਆ ਬਾਹਵੇਂ ਚਲਾ ਕੇ ਲੈ ਆਇਆ ਕਿ ਚੱਲੇ ਹੀ ਇੱਕ ਤਾਂ ਹਾਂ ਨਾ ਨੰਬਰ ਪੜਿਆ ਜਾਵੇਂ ਨਾ 15 ਬੈਠਾ ਰਿਹਾ 10 12 15 ਮਿੰਟ ਗੱਡੀ 'ਤੇ ਬੈਠਾ ਰਿਹਾ ਗੱਡੀ ਜਿਹੜੀ ਅੰਦਰ ਬੜੀ ਉਹ ਨਾਲ ਪੜਿਆ ਵੀ ਅਗਲਾ ਕੋਲੇ ਡੀ ਦੇ ਨਾਲ 715 ਦੇ ਆਈ ਆ ਗੱਡੀ ਥੋੜਾ ਜਿਆਦਾ ਸਟਾਰਟੇ ਕਰਕੇ ਖੜਾ ਕੇ ਉੱਪਰ ਲਾ ਕੇ ਰੱਖਦੀਆਂ ਹਨਾ ਪੜਾ ਕੇ ਹੀ ਸਟਾਲੇ ਸਟਾਰਟ ਕੀਤੀ ਸਟਾਰਟ ਸੀ ਹਾਂ ਜਤਾਂ ਮੈਂ ਲੈਟਾ ਮੰਨਦਾ ਨਾ ਕੋਈ ਕਮੀ ਆ ਤੁਸੀਂ ਇਕੱਲੇ ਬਹਿ ਜਾਓ ਪਿੱਛੇ ਇਕੱਲਾ ਬਹਿ ਜਾਓ ਹਾਏ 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 ਮੁੰਡੀਆਂ ਵਾਲਾ ਇਹ ਇਹ 8 12 ਵਾਲਾ ਹੀ ਹੋਊਗਾ ਜੀ love you. ഇതു കൊണ്ട് മനസ്സിലായോ ടാഷാ കാനോ കമ്മാണ് ഇതിനെ ബോണെ ਮਾਰ ਰੱਖ ਕੇ ਆ ਜੋ ਮੇਰੇ ਤੇ 24 ਦਿਨ ਬੱਚੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਰ ਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਗਰਸੀ ਕ੍ਰੇਡਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕ੍ਰੇਡਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੋਤੀ ਜੱਦਵ ਆਈਪੀਐਸ ਐਸਐਸਪੀ ਖੰਡਾ ਸਾਹਿਬ ਨੇ ਜਿਹੜੀਆਂ ਪੰਜ ਬਾਡੀਆਂ ਸੜੀਆਂ ਬਣ ਜਾਂਗੀਆਂ ਐਸ ਐਚਓ ਸਮਰਾਲਾ ਦਾ ਪਵਿੱਤਰ ਸਿੰਘ ਜੀ ਤੇ ਇੱਕ ਸੀਏ ਜਰ ਸਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕਹੇ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹਿਮਨ ਇੰਟੈਲੀਜੈਂਸੀ ਰੂ ਜਿਹੜਾ ਟ੍ਰੇਸ ਕਰਦੇ ਹੋਏ ਇਹਨੂੰ ਤੇ ਜਿਹੜਾ ਇਹ ਮੌਲਜੋ ਦੀ ਪਛਾਣ ਜਿਹੜੀ ਆ ਇਫਜਰ ਰਹਿਮਨ ਪੁੱਤਰ ਅਬਦੁਲ ਮਲਕ ਮਿਰਨ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਯੂਲਰ ਨੂੰ ਵੇਚਿਆ ਸੀ ਉਹਨਾਂ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾ ਯੂਲਰ ਦੀ ਜਿਹੜਾ ਡਬਾ ਸੀ ਜਿਹਦੇ ਵਿੱਚ মুদ্রਰੀਆਂ ਸੀ ਅੱਠ মুদ্রਰੀਆਂ ਉਹ ਵੀ ਬਰੰਦ ਕੀਤੀਆਂ ਗਏ ਨੇ ਤੇ ਇਹਦਾ ਦੋ ਦਿਨ ਦਾ ਰਿਮਾਰਡ ਹੈ ਸਾਡੇ ਕੋਲ ਪੁਲਸ ਸਮਾਨ ਹੋਰ ਵੀ ਇਹ ਦੋ ਐਮਸ ਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹ ਇਹੀ ਜਿਗ ਵਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਨਜਾਮ ਦਿੱਤਾ ਚੋਰੀ ਕਰਨ ਤੋਂ ਪਹਿਲਾਂ ਇਹ ਦੇਖੀ ਵੀ ਕੀਤੀ ਇਹਦੀ ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ ਇਹ ਗੱਡੀ ਇਹ ਆਪਣੀ ਸੀ ਜੀ ਦੱਸੋ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰਾਮਦ ਕੀਤੀ ਹੈ ਇਸ ਤੋਂ ਬਿਨਾ ਥੋੜੇ ਮਾਦੇ ਮਰੀ ਵਿੱਚ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬੰਦਿਆ ਰਹਣ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਜਾਂ ਸੀ ਤਾਂ ਹੀ ਇਸ ਸਿੱਟੇ ਤੇ ਪਹੁੰਚਿਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਅੱਲਾ ਵੀ ਰਿਪੋਰਟ ਹੈ ਨਹੀਂ ਇਹਦਾ ਨਹੀਂ ਹਜੇ ਤੱਕ ਨਹੀਂ ਅਰੇ ਜਿਹੜੀ ਤਪੀਸ਼ ਗੋਏ ਗੋਣਾ ਹੈ ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਨਾ ਨਿਸ਼ਾਨਗਾਰਾ ਵੀ ਕਰਦਾ ਸੀ ਨਾ ਚਾਹ ਡਿਪੈਕਸ਼ਨ ਦੀ ਦਵਾਈ ਵੀ ਵਗਰਾ ਲੈ ਰਿਆ ਤਾਂ ਕੀ ਗੱਲ ਬਣਾਈ ਜਿਹੜਾ ਨੇ ਡਰਾਵਲਾ ਨੂੰ ਕੈਪਟਨ ਤੇ ਮੁੱਢੀ ਜਾਂ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਆ ਵੀ ਮੇਰੇ ਸਰ ਉੱਤੇ ਹੈ ਇਹਦੇ ਜਿਹੜੇ ਕੋ ਪਰਿਵਾਰ ਦੇ ਗਾਇਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਦੀ ਮਕਾਨ ਦੀ ਦੇਣੀ ਕੋ ਇਹ ਇਹਨਾਂ ਨੂੰ ਮਜੂਰ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਔਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰ ਰਹੇ ਹਾਂ yeah